ਯਾਰ ਪੱਕਾ ਜੀ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਇਹਨੂੰ ਪੁੱਛ ਲਾ ਆਏ ਵਾਰੀ ਤਿੰਨ ਵਾਰੀ ਚਾਰ ਵਾਰੀ ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ ਮੇਰੇ ਕੋਈ ਆਉਂਦੇ ਜਿਵੇਂ ਇੱਥੋਂ ਦੀ ਨੰਗਾ ਅਕਸਰ ਕਾਜੂ ਬਦਾਮ ਵਾਲੀ ਚਾਹ ਮਿਲ ਜਾਂਦੀ ਹੈ ਨਾ ਅੱਜ ਸਿੰਪਲ ਚਾਹ ਮਿਲ ਰਹੀ ਹੈ ਕਿਹੋ ਜਿਹੀ ਲੱਗ ਰਹੀ ਕਾਜੂ ਬਦਾਮ ਵਾਲੀ ਵੀ ਪੀਨੇ ਆ ਇਹ ਵੀ ਪੀਨੇ ਹੈ ਮੇਰੀ ਜਿਹੜੀ ਦੁਆ ਹੈ ਨਾ ਦੁਆ बस काम वही कर दी मालिक सही मालिक जी सुन ਅਸੀਂ ਤਾਂ ਦਰਦਰ ਤੇ ਹਰ ਦਰ ਤੇ ਜਾਣਾ ਤੇ ਜਦੋਂ ਇਹੋ ਜਿਹੇ ਬੰਦੇ ਤੇ ਦਰਦ ਤੇ ਆਉਣੇ ਆ ਫਿਰ ਇਹਦੀ ਦੁਆ ਹੈ ਜਿਹੜੀ ਉਹ ਤੁਰ ਦਰਗਾ ਜਾਦੀ ਕਿੰਨੇ ਚਿਰ ਦੀ ਤੁਹਾਡੀ ਸਪੋਰਟ ਕਰ ਰਹੀ ਜੀ ਕਿੰਨੇ ਚਿਰ ਤੋਂ ਹੈ ਮੇਰਾ ਖਿਆਲ ਮਗਰਲੇ 12 13 ਸਾਲਾਂ ਪਹਿਲੇ 2012 ਦੇ ਇਲੈਕਸ਼ਨ ਰਾਏਵੜੀ ਦਾ ਪੱਕਾ ਹੈ ਆ ਦੇਖ ਲਾ ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ ਹੁਣ ਮੈਨੂੰ ਆਉਂਦੇ ਨੂੰ ਆ ਵਿਖਾਇਆ ਜਿੰਨਾ ਚਿਰ ਹੈਗਾ ਲੱਗਦਾ ਨਹੀਂ ਕਿ ਤੇ ਪੇਠੀ ਵੇਖਣੀ ਪਊਗੀ ਕਦੀ ਬਿਲਕੁਲ ਨਹੀਂ ਮੇਰਾ ਯਾਰ ਹੈ ਪੱਕਾ ਜੀ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਹੈ ਉੱਛਲਾ ਹਾਈ ਵਾਰੀ ਤਿੰਨ ਵਾਰੀ ਚਾਰ ਵਾਰੀ ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ ਕਿਵੇਂ ਕਿ ਆਉਂਦੇ ਜੇ ਮੈਂ ਇੱਥੋਂ ਦੀ ਨੰਗਾ ਅਕਸਰ ਕਾਜੂ ਬਦਾਮ ਵਾਲੀ ਚਾਹ ਮਿਲ ਜਾਂਦੀ ਹੈ ਨਾ ਅੱਜ ਸਿੰਪਲ ਚਾਹ ਮਿਲ ਰਹੀ ਹੈ ਕਿਹੋ ਜਿਹੀ ਲੱਗ ਰਹੀ ਕਾਜੂ ਬਦਾਮ ਵਾਲੀ ਵੀ ਪੀਨੇ ਆ ਇਹ ਵੀ ਪੀਨੇ ਆ ਇਹ ਜਿਹੜੀ ਦੁਆ ਹੈ ਨਾ ਦੁਆ ਬਸ ਖੁਦ ਕੋਈ ਕਰਦੀ ਹੈ ਮਾਲਾ ਕਰੀ ਮਾਲਾ ਦੀ ਸੋ ਅਸੀਂ ਤਾਂ ਦਰਦਰ ਦੇ ਹਰ ਦਰ ਤੇ ਜਾਣਾ ਹੈ ਤੇ ਜਦੋਂ ਇਹੋ ਜਿਹੇ ਬੰਦੇ ਤੇ ਦਰਦ ਤੇ ਆਉਣੇ ਆ ਫਿਰ ਇਹੜੀ ਦੁਆ ਹੈ ਜਿਹੜੀ ਉਹ ਤੁਰ ਦਰਗਾ ਜਾਮੀ ਕਿੰਨੇ ਚਿਰ ਦੀ ਤੁਹਾਡੀ ਸਪੋਰਟ ਕਰ ਰਹੇ ਜੀ ਕਿੰਨੇ ਚਿਰ ਤੋਂ ਮੇਰਾ ਖਿਆਲ ਮਗਰਲੇ 1213 ਸਾਲ ਪਹਿਲੇ 2012 ਦੇ ਇਲੈਕਸ਼ਨ ਰਾਹੀ ਵੜੇ ਦਾ ਪੱਕਾ ਹੈ ਆ ਦੇਖ ਲਾ ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ ਮੋਰ ਮੈਨੂੰ ਆਉਂਦੇ ਨੂੰ ਆ ਵਿਖਾਇਆ ਕਿੰਨੇ ਚਿਰ ਹੈਗੇ ਲੱਗਦਾ ਨਹੀਂ ਕਿ ਤੇ ਪੇਠੀ ਵਿਖਣੀ ਪੂਗੀ ਕਦੀ ਬਿਲਕੁਲ ਨਹੀਂ ਯਾਰ ਪੱਕਾ ਜੀ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਮੈਨੂੰ ਪੁੱਛ ਲਾ ਆਏ ਵਾਰੀ ਤਿੰਨ ਵਾਰੀ ਚਾਰ ਵਾਰੀ ਔਰ ਜਦੋਂ ਮੈਂ ਹੁਣ ਇਹਨਾਂ ਨੂੰ ਮਿਲਣਾ ਹੈ ਮੇਰੇ ਕੋਈ ਅੰਦਾਜ਼ ਜੇ ਮੈਂ ਇਥੋਂ ਦੀ ਨੰਗਾ ਅਕਸਰ ਕਾਜੂ ਬਦਾਮ ਵਾਲੀ ਚਾਹ ਮਿਲ ਜਾਂਦੇ ਹਨਾ ਅੱਜ ਸਿੰਪਲ ਚਾਹ ਮਿਲ ਰਹੀ ਹੈ ਕਿਹੋ ਜਿਹੀ ਲੱਗਦੀ ਕਾਹ ਤੂੰ ਬਦਾਮਾ ਵਾਲੀ ਵੀ ਪੀਨੇ ਐ ਵੀ ਪੀਨੇ ਤੇਰੀ ਜਿਹੜੀ ਦੁਆ ਹੈ ਨਾ ਦੁਆ ਬਸ ਖਮ ਕੋਈ ਕਰਦੀ ਮਾਲਕ ਜੀ ਮਾਲਕ ਜੀ ਅਸੀਂ ਤਾਂ ਦਰਦਰ ਤੇ ਹਰ ਦਰ ਤੇ ਜਾਣਾ ਹੈ ਤੇ ਜਦੋਂ ਇਹੋ ਜਿਹੇ ਬੰਦੇ ਤੇ ਦਰਦ ਤੇ ਆਉਣੇ ਆ ਫਿਰ ਇਹਦੀ ਦੁਆ ਹੈ ਜਿਹੜੀ ਉਹ ਤੁਰ ਦਰਗਾ ਜਾਵੇ ਕਿੰਨੇ ਚਿਰ ਦੀ ਤੁਹਾਡੀ ਇੱਕ سپورਟ ਕਰ ਰਹੀ ਜੀ ਕਿੰਨੇ ਚਿਰ ਤੋਂ ਹੈ ਮੇਰਾ ਖਿਆਲ ਮਗਰਲੇ 1113 ਸਾਲਾਂ ਪਹਿਲੇ 2012 ਦੇ ਇਲੈਕਸ਼ਨ ਰਾਏ ਵੜੇ ਦਾ ਪੱਕਾ ਹੈ ਆ ਦੇਖ ਲਾ ਮੈਨੂੰ ਕਹਿੰਦਾ ਕਾ ਕਾਂਗਰਸ ਦਾ ਲਾਈ ਬੈਠਾ ਹੁਣ ਮੈਨੂੰ ਆਉਂਦੇ ਨੂੰ ਆਹ ਵਿਖਾਇਆ ਜਿੰਨਾ ਚਿਰ ਹੈਗੇ ਲੱਗਦਾ ਨਹੀਂ ਕਿ ਤੇ ਪੇਟੀ ਵਿਖਣੀ ਪਊਗੀ ਕਦੀ ਬਿਲਕੁਲ ਨਹੀਂ